ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ ਅਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਅੱਜ ਇੱਕ ਅਜਿਹਾ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਜਿਹੜਾ ਸਭ ਨੂੰ ਹੈਰਾਨ ਕਰ ਦੇਵੇਗਾ। ਦੱਸਿਆ ਇਹ ਜਾ ਰਿਹਾ ਹੈ ਕਿ ਪੰਦਰਾਂ ਸੌ ਰੁਪਏ ਨੇ ਲਈ ਤਿੰਨ ਵਿਅਕਤੀਆਂ ਦੀ ਜਾਨ। ਜਾਣਕਾਰੀ ਨਿਕਲ ਕੇ ਸਾਹਮਣੇ ਇਹ ਆ ਰਹੀ ਆ ਕਿ ਇੱਕ ਨੌਜਵਾਨ ਹੁੰਦਾ ਹੈ ਜਿਸ ਦਾ ਨਾਮ ਮੋਹਿਤ ਆ ਅਤੇ ਮੋਹਿਤ ਮੁੰਬਈ ਦੇ ਵਿੱਚ ਜਿਹੜਾ ਧੋਬੀ ਘਾਟ ਆ ਉੱਥੇ ਉਹ ਕੰਮ ਕਰਦਾ ਸੀ, ਕਿਉਂਕਿ ਮੋਹਿਤ ਨੂੰ ਪਤਾ ਸੀ ਕਿ ਮੇਰੇ ਜਿਹੜੇ ਆ ਪਿਤਾ ਦੀ ਮੌਤ ਹੋ ਚੁੱਕੀ ਆ, ਤਾਂ ਹੁਣ ਸਾਰੀ ਘਰ ਦੀ ਜ਼ਿੰਮੇਵਾਰੀ ਜੋ ਵੀ ਮੇਰੇ ਉੱਪਰ ਹੀ ਆ, ਘਰ ਦਾ ਖਰਚਾ ਵੀ ਮੈਂ ਹੀ ਚਲਾਉਣਾ। ਤਾਂ ਉਹ ਆਮ ਤੌਰ ਤੇ ਜਿਹੜਾ ਆਪਣੀ ਮਾਂ ਨੂੰ ਤੇ ਆਪਣੀ ਭੈਣ ਨੂੰ ਪੈਸੇ ਭੇਜਦਾ ਸੀ ਘਰ ਦਾ ਖਰਚਾ ਚਲਾਉਣ ਦੇ ਲਈ, ਤੇ ਉਹੀ ਆਪਣੀ ਮਾਂ ਤੇ ਧੀ ਨੂੰ ਪਾਲਦਾ ਸੀ। ਤਾਂ ਅਚਾਨਕ ਜਿਹੜਾ ਮੋਹਿਤ ਹੁੰਦਾ ਉਹ ਕੁਝ ਕੁ ਦਿਨ ਬਾਅਦ ਆਪਣੇ ਘਰ ਵਾਪਸ ਚੱਲ ਜਾਂਦਾ ਹੈ। ਉਹ ਜਿਹੜਾ ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਗੋਰਖਪੁਰ ਪਿੰਡ ਦੱਸਿਆ ਜਾ ਰਿਹਾ ਹੈ, ਇਲਾਕਾ ਦੱਸਿਆ ਜਾ ਰਿਹਾ ਹੈ, ਉੱਥੇ ਉਹ ਆਪਣੇ ਘਰ ਵਾਪਸ ਜਾਂਦਾ ਹੈ। ਤਾਂ ਜਿਹੜੇ ਤਿੰਨੇ ਜਾਣੇ ਹੁੰਦੇ ਆ ਫੈਮਿਲੀ ਮੈਂਬਰ, ਮੋਹਿਤ, ਉਸ ਦੀ ਮਾਂ ਤੇ ਭੈਣ, ਤਿੰਨੇ ਬਾਜ਼ਾਰ ਜਾਂਦੇ ਆ ਇੱਕ ਦਿਨ, ਤੇ ਉੱਥੇ ਜਾ ਕੇ ਮੋਹਿਤ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਤੁਸੀਂ ਮੈਨੂੰ ਪੰਦਰਾਂ ਸੌ ਰੁਪਈਆ ਦੇ ਦੇਵੋ ਵੀ ਮੇਰਾ ਜਿਹੜਾ ਫੋਨ ਖਰਾਬ ਹੋ ਗਿਆ ਹੈ ਤੇ ਮੈਂ ਠੀਕ ਕਰਵਾਉਣਾ ਹੈ। ਪਰ ਦੂਜੇ ਪਾਸੇ ਜਿਹੜੀ ਮਾਂ ਹੁੰਦੀ ਆ ਉਸਨੇ ਆਪਣੇ ਜਿਹੜੇ ਮੋਹਿਤ ਨੂੰ ਪੈਸੇ ਨਹੀਂ ਦਿੱਤੇ। ਉਸਨੇ ਮੋਹਿਤ ਨੂੰ ਕਹਿ ਦਿੱਤਾ ਕਿ ਮੇਰੇ ਕੋਲ ਜਿਹੜੇ ਪੈਸੇ ਨਹੀਂ ਹੈਗੇ ਵੀ ਮੈਂ ਹੁਣ ਤੈਨੂੰ ਪੈਸੇ ਕਿੱਥੋਂ ਦੇਵਾਂ। ਪਰ ਜੇਕਰ ਮਾਂ ਕੋਲੇ, ਪਤਾ ਨਹੀਂ ਮਾਂ ਸੱਚ ਕਹਿ ਰਹੀ ਸੀ ਕਿ ਝੂਠ ਕਹਿ ਰਹੀ ਸੀ ਵੀ ਮੇਰੇ ਕੋਲ ਪੈਸੇ ਨਹੀਂ ਹੈਗੇ ਵੀ ਮੈਂ ਤੈਨੂੰ ਪੈਸੇ ਕਿੱਥੋਂ ਦੇਵਾਂ। ਫਿਰ ਬਾਅਦ ਵਿੱਚ ਮੋਹਿਤ ਥੋੜ੍ਹਾ ਜਿਹਾ ਗੁ- ਗੁੱਸੇ ਦੇ ਵਿੱਚ ਆ ਜਾਂਦਾ ਹੈ ਤਾਂ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਜੇਕਰ ਤੂੰ ਮੈਨੂੰ ਪੰਦਰਾਂ ਸੌ ਰੁਪਈਆ ਨਹੀਂ ਦਿੱਤਾ ਤਾਂ ਮੈਂ ਖੁਦਕੁਸ਼ੀ ਕਰ ਲਵਾਂਗਾ। ਪਰ ਦੂਜੇ ਪਾਸੇ ਜਿਹੜੀ ਮਾਂ ਹੁੰਦੀ ਆ ਉਹ ਵੀ ਭਾਵੁਕ ਹੋ ਜਾਂਦੀ ਆ ਤੇ ਮਾਂ ਵੀ ਭਾਵੁਕ ਹੋ ਕੇ ਕਹਿੰਦੀ ਆ, ਜੇਕਰ ਤੂੰ ਖੁਦਕੁਸ਼ੀ ਕਰ ਲਈ ਤਾਂ ਅਸੀਂ ਜੀ ਕੇ ਕੀ ਕਰਨਾ ਏ। ਤਾਂ ਮਾਂ ਨੇ ਵੀ ਭਾਵੁਕ ਹੋ ਕੇ ਕਿਹਾ ਕਿ ਮੈਂ ਵੀ ਖੁਦਕੁਸ਼ੀ ਕਰ ਲਵਾਂਗੀ। ਤਾਂ ਬਾਅਦ ਵਿੱਚ ਜਿਹੜਾ ਮੋਹਿਤ ਹੁੰਦਾ ਏ ਉਹ ਘਰ ਵਾਪਸ ਆ ਜਾਂਦਾ ਏ, ਪਰ ਜਿਹੜੀ ਮਾਂ ਤੇ ਧੀ ਹੁੰਦੀਆਂ ਨੇ ਉਹ ਬਾਜ਼ਾਰ ਵਿੱਚ ਕੁਝ ਸਮਾਨ ਖਰੀਦਣ ਲੱਗ ਜਾਂਦੇ ਨੇ। ਤੇ ਜਦੋਂ ਉਹ ਘਰ ਵਾਪਸ ਆਉਂਦੀਆਂ ਨੇ ਤਾਂ ਘਰ ਦਾ ਜਦੋਂ ਦਰਵਾਜ਼ਾ ਖਟਕਾਉਂਦੀਆਂ ਨੇ ਤਾਂ ਦਰਵਾਜ਼ਾ ਜਿਹੜਾ ਮੋਹਿਤ ਨਹੀਂ ਖੋਲ੍ਹਦਾ। ਤੇ ਕਾਫੀ ਦੇਰ ਬਾਅਦ ਜਿਹੜੇ ਉੱਥੋਂ ਦੇ ਆਸੇ-ਪਾਸੇ ਦੇ ਜਿਹੜੇ ਆਂਢ ਗੁਆਂਢ ਦੇ ਮੁੰਡੇ ਹੁੰਦੇ ਆ ਉਹਨਾਂ ਨੂੰ ਕਹਿ ਕੇ ਦਰਵਾਜ਼ਾ ਖੁਲ੍ਹਾਉਣ ਦੀ ਜਿਹੜੀ ਕੋਸ਼ਿਸ਼ ਕਰਦੀਆਂ ਨੇ ਦੋਨੇ ਮਾਵਾਂ ਧੀਆਂ, ਪਰ ਜਿਹੜੇ ਮੁੰਡੇ ਹੁੰਦੇ ਆ ਉਹ ਛੱਤ ਦੇ ਉੱਪਰ ਦੀ ਜਾ ਕੇ ਫਿਰ ਉਹ ਕਮਰੇ ਦਾ ਜਿਹੜਾ ਦਰਵਾਜ਼ਾ ਖੋਲ੍ਹਦੇ ਆ। ਤੇ ਜਦੋਂ ਉਹ ਸਾਰੇ ਜਾਣੇ ਦੇਖਦੇ ਆ ਕਿ ਮੋਹਿਤ ਜਿਹੜਾ ਆਪਣੇ ਆਪ ਨੂੰ ਜਿਹੜਾ ਫਾਹਾ ਲਾ ਕੇ ਉਸਨੇ ਖੁਦਕੁਸ਼ੀ ਕਰ ਲਈ, ਤਾਂ ਉਸ ਦੀ ਲਾਸ਼ ਨੂੰ ਉੱਪਰ ਤੋਂ ਨੀਚੇ ਜਦੋਂ ਜਦੋਂ ਮੋਹਿਤ ਦੀ ਲਾਸ਼ ਨੂੰ ਉੱਪਰੋਂ ਉਤਾਰਿਆ ਗਿਆ ਤਾਂ ਬਾਅਦ ਵਿੱਚ ਪਹਿਲਾਂ ਤਾਂ ਮਾਂ ਰੋ ਰੋ ਕੇ ਆਪਣਾ ਹਾਲ ਜਿਹੜਾ ਬੁਰਾ ਹਾਲ ਕਰ ਲੈਂਦੀ ਆ। ਤੇ ਦੂਜੇ ਪਾਸੇ ਉੱਥੋਂ ਦੇ ਜਿਹੜੇ ਆਂਢ ਗੁਆਂਢ ਖੜ੍ਹੇ ਸੀ ਉਦੋਂ, ਤਾਂ ਉਦੋਂ ਉਹਨਾਂ ਨੇ ਕਿਹਾ ਕਿ ਜਿਹੜੀ ਮਾਂ ਸੀ ਇੰਨਾ ਭਾਵੁਕ ਹੋ ਚੁੱਕੀ ਸੀ ਵੀ ਅੱਧਾ ਘੰਟਾ ਤਾਂ ਆਪਣੇ ਪੁੱਤ ਦੀ ਲਾਸ਼ ਨੂੰ ਆਪਣੇ ਹੱਥਾਂ ਵਿੱਚ ਲੈ ਕੇ, ਗੋਦੀ ਲੈ ਕੇ ਆਪ ਵੀ ਉਹ ਰੋ ਰਹੀ ਸੀ, ਭੁੱਬਾਂ ਮਾਰ-ਮਾਰ ਕੇ ਜਿਹੜੀ ਮਾਂ ਰੋਣ ਲੱਗ ਗਈ ਸੀ। ਤਾਂ ਬਾਅਦ ਵਿੱਚ ਜਿਹੜੀਆਂ ਮਾਵਾਂ ਧੀਆਂ ਹੁੰਦੀਆਂ ਨੇ ਤਾਂ ਉਹ ਵੀ ਜਿਹੜੀ ਆ ਜ਼ਹਿਰ ਨਿਗਲ ਲੈਂਦੀਆਂ ਨੇ। ਤਾਂ ਜਦੋਂ ਉੱਥੋਂ ਦੇ ਜਦੋਂ ਲੋਕ ਉੱਥੇ ਮੌਜੂਦ ਹੁੰਦੇ ਆ ਤਾਂ ਜਦੋਂ ਪਤਾ ਲੱਗਦਾ ਹੈ ਕਿ ਇਹਨਾਂ ਦੋਨਾਂ ਮਾਵਾਂ ਧੀਆਂ ਨੇ ਜ਼ਹਿਰ ਜਿਹੜਾ ਨਿਗਲ ਲਿਆ ਹੈ, ਤਾਂ ਉਹ ਤੁਰੰਤ ਹੀ ਦੋਨਾਂ ਮਾਵਾਂ ਧੀਆਂ ਨੂੰ ਹੌਸਪੀਟਲ ਲੈ ਕੇ ਜਾਂਦੇ ਆ। ਹੌਸਪੀਟਲ ਦੇ ਵਿੱਚ ਉਹਨਾਂ ਦੇ ਇਲਾਜ ਦੇ ਦੌਰਾਨ ਹੀ ਉਹ ਦੋਨੇ ਮਾਵਾਂ ਧੀਆਂ ਦੀ ਵੀ ਮੌਤ ਹੋ ਜਾਂਦੀ ਆ। ਪਰ ਇਹ ਬਹੁਤ ਹੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ। ਦੇਖੋ, ਇਹ ਜਿੰਨਾ ਵੀ ਮਾਮਲਾ ਹੈ ਇਹ ਸਾਰਾ ਆਪਣੇ ਜਿਹੜਾ ਗੁੱਸੇ ਤੇ ਤੇ ਆਪਾਂ ਨੂੰ ਸਹਿਣਸ਼ੀਲਤਾ, ਜੇਕਰ ਆਪਣੇ ਕੋਲ ਬਹੁਤ ਜ਼ਿਆਦਾ ਸਹਿਣਸ਼ੀਲਤਾ ਨਹੀਂ, ਆਪਣੇ ਗੁੱਸੇ ਤੇ ਕੰਟਰੋਲ ਨਹੀਂ ਕਰਦੇ, ਤਾਂ ਆਪਾਂ ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਆਮ ਹੀ ਵਾਪਰਦੀਆਂ ਰਹਿੰਦੀਆਂ ਨੇ। ਜੇਕਰ ਮਾਂ ਜੇ ਮਾਂ ਕੋਲੇ ਪੈਸੇ ਹੁੰਦੇ ਤਾਂ ਉਹ ਆਪਣੇ ਮੁੰਡੇ ਨੂੰ ਜਿਹੜੇ ਪੈਸੇ ਦੇ ਦਿੰਦੀ, ਆਪਦੇ ਲੜਕੇ ਨੂੰ ਪੈਸੇ ਦੇ ਦਿੰਦੀ। ਜੇਕਰ ਲੜਕੇ ਨੂੰ ਥੋੜ੍ਹਾ ਬਹੁਤਾ ਸੋਚਣਾ ਚਾਹੀਦਾ ਸੀ, ਮੇਰੀ ਮਾਂ ਕੋਲੇ ਜਿਹੜੇ ਪੈਸੇ ਨਹੀਂ ਹੈਗੇ ਤਾਂ ਹੀ ਉਸਨੇ ਮੈਨੂੰ ਪੈਸੇ ਦੇਣ ਤੋਂ ਮਨ੍ਹਾ ਕਰ ਦਿੱਤਾ ਹੈ। ਇੱਥੇ ਦੋਨਾਂ ਧਿਰਾਂ ਨੂੰ, ਦੋਨਾਂ ਮਾਂ ਪੁੱਤਾਂ ਨੂੰ ਸੋਚ ਸਮਝ ਕੇ ਜਿਹੜਾ ਫੈਸਲਾ ਲੈਣਾ ਚਾਹੀਦਾ ਸੀ। ਹੁਣ ਪੰਦਰਾਂ ਸੌ ਰੁਪਏ ਦੇ ਪਿੱਛੇ ਜਿਹੜੀ ਆ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ ਆ ਤੇ ਹੁਣ ਉਹਨਾਂ ਦਾ ਘਰ ਜਿਹੜਾ ਉੱਜੜ ਗਿਆ ਏ। ਤੁਹਾਨੂੰ ਕੀ ਲੱਗਦਾ ਏ ਕਿ ਮਾਂ ਨੇ ਜਦੋਂ ਪੈਸੇ ਨਹੀਂ ਦਿੱਤੇ, ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ, ਤਾਂ ਬੱਚੇ ਨੂੰ, ਉਸ ਨੌਜਵਾਨ ਨੂੰ ਫਾਹਾ ਲਾ ਕੇ ਖੁਦਕੁਸ਼ੀ ਕਰਨ ਦੀ ਲੋੜ ਸੀ ਜਾਂ ਨਹੀਂ ਸੀ? ਤੁਹਾਨੂੰ ਕੀ ਲੱਗਦਾ ਏ? ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।